ਜਗਰਾਉਂ ਲੱਗਿਆ ਮੇਲਾ ਮੇਰੇ ਮਿੱਤਰੋ, ਸਾਰਿਆਂ ਦਾ ਮਨ ਮੋਹ ਗਿਆ ਤੇ ਵੱਡੇ ਵੱਡੀਆਂ ਲੱਗੀਆਂ ਪ੍ਰਦਰਸ਼ਨੀਆਂ ਤੇ ਘੋੜੇ ਘੋੜੀਆਂ, ਜਿਹੜਾ ਮਤਲਬ ਵੱਡੇ ਵੱਡੇ ਪੰਡਾਲ ਲੱਗੇ ਸੀ, ਬੜੇ ਖਿੱਚ ਦਾ ਕੇਂਦਰ ਰਹੇ। ਬੜੀ ਦੂਰੋਂ ਦੂਰੋਂ ਲੋਕ ਆ ਜਿਹੜਾ ਮੇਲਾ ਵੇਖਣ ਲਈ ਲੱਗੇ, ਕਿਉਂਕਿ ਪੰਜਾਬੀਆਂ ਨੇ ਜਿਹੜਾ ਇੱਕ ਸ਼ੌਕ ਦੇ ਨਾਲ ਪਾਲੇ ਆਪਣੇ ਜਿਹੜੇ ਜਾਨਵਰ ਹੁੰਦੇ ਆ, ਉਹ ਇਹਨਾਂ ਮੇਲਿਆਂ ਦੇ ਵਿੱਚ ਪ੍ਰਦਰਸ਼ਨ ਦੇ ਦੌਰਾਨ ਦਿਖਾਉਣੇ ਹੁੰਦੇ ਆ। ਸੋ ਬੜੀ ਦੂਰੋਂ ਦੂਰੋਂ ਦੁਨੀਆ ਜਿਹੜਾ ਇਹਨਾਂ ਵੇਖਣ ਨੂੰ ਇਹਨਾਂ ਨੂੰ ਆਈ। ਸੋ ਸਾਡੇ ਲਾਗਲੇ ਪਿੰਡ ਪਿੰਡ ਭੈਣੀ ਰੋੜਾ ਦਾ ਘੋੜਾ ਜਿਹਦਾ ਨਾਮ ਆ ਖਲੀਫਾ, ਇਹ ਮੱਝੂ ਲੈਣ ਦਾ ਘੋੜਾ ਤੇ ਇਹਦੇ ਪਿਤਾ ਦਾ ਨਾਮ ਆ ਜਿਹੜਾ ਬੁਲੰਦ, ਜਿਹੜਾ ਕਿ ਇਕੱਤੀ ਲੱਖ ਦਾ ਵਿਕਿਆ ਸੀਗਾ। ਜਿਹੜੇ ਇਸ ਘੋੜੇ ਦੇ ਓਨਰ ਨੇ ਨਾ ਨਾਮ ਜਗਪ੍ਰੀਤ ਸਿੰਘ ਗਰੇਵਾਲ, ਜਿਹੜੇ ਕਿ ਬਹੁਤ ਨਿਮਰ ਸੁਭਾਅ ਦਾ ਬਾਈ ਮਾਲਕ ਆ ਤੇ ਇਹ ਲਾਈਨ ਬਾਰੇ ਬੜੀ ਜਾਣਕਾਰੀ ਰੱਖਦਾ ਤੇ ਜੇ ਕੋਈ ਗੱਲ ਮਤਲਬ ਸਮਝਾਉਣੀ ਆ ਤਾਂ ਇੰਨੇ ਤਰੀਕੇ ਨਾਲ ਸਮਝਾਉਂਦਾ ਕਿ ਜਿਹੜੇ ਨਵੇਂ ਆਪਾਂ ਮੁੰਡੇ ਚਾਹੁੰਦੇ ਆ ਕੰਮ ਕਰਨਾ, ਕਈ ਵਾਰੀ ਕੋਈ ਲਾਈਨ ਦਾ ਮਾਹਰ ਇੰਨੇ ਨੇ ਉਹ ਕਿ ਤੁਹਾਨੂੰ ਇੰਨੀ ਮਹਾਰਤ ਹਾਸਲ ਆ ਕਿ ਤੁਹਾਨੂੰ ਕੋਈ ਗੱਲਬਾਤ ਪੁੱਛਣ ਦੇ ਵਿੱਚ ਜੇ ਤੁਸੀਂ ਮਾੜਾ ਮੋਟਾ ਵੀ ਹਿਚਕਿਚਾਉਂਦੇ ਜੋ ਨਾ, ਤਾਂ ਸਿੱਧੀ ਗੱਲ ਕਰ ਲਿਓ, ਬਾਈ ਤੁਹਾਨੂੰ ਵਧੀਆ ਮਤਲਬ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦਊਗਾ। ਇਹਨਾਂ ਦੇ ਪਿਤਾ ਦਾ ਨਾਮ ਆ ਬਲਰਾਜ ਸਿੰਘ ਬਿੱਲੂ, ਸੋ ਸਾਡੇ ਇਲਾਕੇ ਦਾ ਬੜਾ ਜਾਣਿਆ ਪਛਾਣਿਆ ਨਾਮ ਆ। ਸੋ ਇਹ ਵੀ ਮੇਲੇ ਦੇ ਵਿੱਚ ਇਹਨਾਂ ਦਾ ਘੋੜਾ ਵੀ ਸੀਗਾ ਜਿਹੜਾ ਖਲੀਫਾ, ਬੜੀ ਖਿੱਚ ਦਾ ਕੇਂਦਰ ਰਿਹਾ। ਤੇ ਫਿਰ ਗੱਲ ਕਰਦੇ ਹਾਂ ਆਪਾਂ ਗੰਗਾ ਨਗਰ ਦੇ, ਇਹ ਜਿਹੜਾ ਮੁਕਤਸਰ ਮੇਲਿਆਂ ਦੇ ਗੰਗਾ ਨਗਰ ਮੇਲਿਆਂ ਦਾ ਜੇਤੂ ਰਿਹਾ ਇਹ ਮਤਲਬ ਘੋੜਾ ਜਿਹੜਾ। ਇਸ ਤੋਂ ਇਲਾਵਾ ਜਿਹੜਾ ਇਹ ਸੋਲਾਂ ਸਤਾਰਾਂ ਮੇਲਿਆਂ ਦਾ ਵੀ ਜੇਤੂ ਆ, ਸੋ ਬੜਾ ਨਾਮ ਆ। ਤੇ ਅਗਲੀ ਗੱਲ ਕਰਦੇ ਆ, ਜਿਹੜਾ ਘੋੜਾ ਦੇਖ ਰਹੇ ਹੋ ਜਬਰ ਜੰਗ ਇਹਦਾ ਨਾਮ, ਤੇ ਇਹ ਬਾਈ ਨੇ ਜੋਧਾਂ ਤੋਂ, ਇਹ ਵੀ ਸਾਡੇ ਨੇੜਲੇ ਪਿੰਡਾਂ ਦੇ ਨੇ। ਤੇ ਇਹਦੇ ਪਿਓ ਦਾ ਨਾਮ ਸੀਗਾ ਫੌਜੀ ਤੇ ਘੋੜੇ ਦਾ ਜਿਹੜਾ ਕੱਦ ਆ ਤਕਰੀਬਨ ਛਿਆਹਠ ਪਲੱਸ ਆ, ਉਮਰ ਸੱਤ ਸਾਲ ਆ ਤਕਰੀਬਨ ਇਹਦੀ। ਤੇ ਇਹ ਜਿਹੜਾ ਮਤਲਬ ਇਹ ਵੀ ਲੋਕਾਂ ਦੀ ਖਿੱਚ ਦਾ ਕੇਂਦਰ ਰਿਹਾ, ਇਹਨੂੰ ਬੜੇ ਲੋਕਾਂ ਨੇ ਫੋਟੋਆਂ ਕਰਾਈਆਂ, ਬੜਾ ਦੇਖਿਆ, ਕਿਉਂਕਿ ਇਹ ਵੀ ਇੱਕ ਬਹੁਤ ਵੱਡਾ ਨਾਮ ਆ ਜਬਰ ਜੰਗ ਘੋੜਾ ਜਿਹੜਾ। ਤੇ ਆਹ ਘੋੜਾ ਇਹਦਾ ਵੀ ਮਾਂ ਪਿਓ ਇੱਕ ਹੀ ਆ, ਇਹ ਵੀ ਬਾਈ ਇਹਦਾ ਨਾਮ ਆ ਜਿਹੜਾ ਜੋਧਾ ਤੇ ਕੱਦ ਆ ਜਿਹੜਾ ਇਹਦਾ ਪੈਂਹਠ ਪਲੱਸ ਆ ਤੇ ਉਮਰ ਮਤਲਬ ਤਕਰੀਬਨ ਛੇ ਸਾਲ ਆ। ਇਹਨਾਂ ਘੋੜਿਆਂ ਦੋਨਾਂ ਦੇ ਨਾ ਮਤਲਬ ਤੋਰ ਆ ਜਿਹੜੀ, ਇਹਦੇ ਲੋਕ ਦੀਵਾਨੇ ਨੇ ਦੋਨਾਂ ਘੋੜਿਆਂ ਦੀ, ਜਬਰ ਜੰਗ ਹੋ ਗਿਆ ਤੇ ਜੋਧੇ ਦੀ ਜਿਹੜੀ ਤੋਰ ਆ, ਇਹਨਾਂ ਦੇ ਲੋਕ ਆ ਜਿਹੜੇ ਉਹ ਦੀਵਾਨੇ ਨੇ, ਜਦੋਂ ਤੁਰਦੇ ਆ ਕਿ ਦੁਨੀਆ ਵੀਡੀਓ ਫੋਟੋਆਂ ਖਿੱਚਦੀ ਆ ਕਿ ਕਿਆ ਬਾਤਾਂ ਨੇ। ਤੇ ਆਹ ਦੋ ਦੰਦ ਵਛੇਰਾ, ਉਮਰ ਉਨੱਤੀ ਮਹੀਨੇ ਆ ਦੀ, ਇਹ ਗੁਲਮਾਗ ਆ ਜਿਹੜਾ ਮੁੱਲਾਪੁਰ ਦਾ ਬੱਚਾ ਤੇ ਜਿਹੜਾ ਕੱਦ ਆ ਇਹਦਾ ਵੀ ਸਤਾਹਠ ਇੰਚ ਆ ਤੇ ਬਹੁਤ ਸੁਨੱਖਾ ਘੋੜਾ। ਇਹ ਬਾਈ ਦੇ ਜਿਹੜੇ ਓਨਰ ਨੇ ਪਿੰਡ ਕਠਾਲਾ ਨੇੜੇ ਜਿਹੜਾ ਮਲੇਰਕੋਟਲਾ ਸ਼ਹਿਰ ਪੈਂਦਾ ਆਪਣੇ ਕਠਾਲੇ ਦੇ, ਤੇ ਉੱਥੋਂ ਦਾ ਇਹ ਘੋੜਾ।
ਇਹ ਵੀਰੇ ਗੁਲਬਾਗ ਦਾ ਬੱਚਾ ਮੁੱਲਾਪੁਰ ਵਾਲੇ ਦਾ, ਉਮਰ ਇਹਦੀ ਉਨੱਤੀ ਮਹੀਨੇ ਆ, ਸਤਾਹਠ ਇੰਚ ਕੱਦ ਆ, ਹਜੇ ਨਕੰਦ ਆ ਬਛੇਰਾ। ਮਹਾਰਾਜ ਸੁੱਖ ਰੱਖੇ, ਪੰਜ ਸਾਲ ਦਾ ਹੋਣ ਤੇ ਫਿਰ ਕਰਾਂਗੇ ਗੱਲ ਕਿਸੇ ਨਾਲ ਵੀ ਕੀ ਕਹਿੰਦਾ ਘੋੜਾ।
ਸੋ ਐ ਘੁੰਮਦੇ ਘੁੰਮਦੇ ਅਸੀਂ ਪਹੁੰਚੇ ਜੀ, ਜਿਹੜਾ ਆਹ ਘੋੜਾ ਇਹਦਾ ਨਾਮ ਆ ਜੀ ਗੁਲਬਾਗ ਮੁੱਲਾਪੁਰ ਵਾਲਾ, ਤੇ ਇਹਦੇ ਪਿਤਾ ਦਾ ਨਾਂ ਨਵਾਬ ਆ ਤੇ ਬੜਾ ਖਿੱਚ ਦਾ ਕੇਂਦਰ ਰਿਹਾ ਘੋੜਾ। ਤੇ ਗ੍ਰੈਂਡ ਜਿਹੜਾ ਇਹਦਾ ਆਪਾਂ ਕਹੀਏ ਦਾਦਾ ਕਹਿ ਦਈਏ, ਦਾਦਾ ਇਹਦਾ ਰਤਨਾਗਰ, ਬੜਾ ਵੱਡਾ ਨਾਂ ਆ, ਸਭ ਜਾਣਦੇ ਨੇ ਕਿੰਨਾ ਨਾਮ ਆ ਤੇ ਪ੍ਰਸਿੱਧੀ ਆ ਉਹ ਰਤਨਾਗਰ ਦੀ। ਤੇ ਗੁਲਬਾਗ ਦੀ ਜਿਹੜੀ ਮਾਂ ਗੀ ਉਹਦਾ ਨਾਂ ਗੌਰੀ ਆ। ਸੋ ਜਿਹੜੀਆਂ ਨਸਲਾਂ ਨੇ ਇਹ ਬਹੁਤ ਵੱਡੇ ਨਾਮ ਨੇ। ਜਿਹੜੇ ਤੁਹਾਨੂੰ ਸਕਰੀਨ ਤੇ ਫੋਟੋ ਦਿਸ ਰਹੀ ਆ, ਇਹ ਗੌਰੀ ਦੀ ਫੋਟੋ ਆ ਜਿਹੜੀ ਕਿ ਗੁਲਬਾਗ ਦੀ ਮਾਂ ਗੀ। ਆ ਆ ਗਿਆ ਜੀ ਬਰਾੜ ਬ੍ਰਦਰਜ਼ ਸਟੱਡ ਫਾਰਮ ਬਹਿਬਲ ਵਾਲਿਆਂ ਦਾ ਘੋੜਾ, ਨਾਮ ਆ ਘੋੜੇ ਦਾ ਬਿਕਰਮ, ਜਿਨ੍ਹਾਂ ਕੋਲੇ ਸਮੁੰਦਰ ਘੋੜਾ ਹੁੰਦਾ ਸੀ। ਤੇ ਜਿਹੜਾ ਬਿਕਰਮ ਆ ਇਹਦੇ ਪਿਤਾ ਦਾ ਨਾਮ ਹੰਸ ਆ ਤੇ ਜਿਹੜਾ ਇਹਦਾ ਦਾਦਾ ਸੀਗਾ ਉਹਦਾ ਨਾਮ ਸੀ ਸਮੁੰਦਰ। ਸੋ ਇਹ ਜਿਹੜੀਆਂ ਨਸਲਾਂ ਨੇ ਬੜੀਆਂ ਪ੍ਰਸਿੱਧ ਨੇ ਤੇ ਬਿਕਰਮ ਘੋੜਾ ਸਪੋਰਟਲੈਸ ਆ। ਸੋ ਇਸ ਤਰ੍ਹਾਂ ਜਿਹੜੇ ਵੱਖੋ ਵੱਖਰੀ ਨਸਲਾਂ ਨੇ ਇੱਕ ਆਪਾਂ ਨੂੰ ਮੇਲੇ ਦੌਰਾਨ ਦੇਖਣ ਨੂੰ ਮਿਲੀਆਂ। ਤੇ ਅੱਗੇ ਆ ਗਏ ਜੀ ਆਪਾਂ ਸੂਬੇਦਾਰ ਸਟੱਡ ਫਾਰਮ ਵਾਲਿਆਂ ਦੇ। ਤੇ ਸੋ ਅਕਬਰ ਘੋੜੇ ਨੂੰ ਦੇਖ ਦੇਖਦੇ ਅਸੀਂ ਥੋੜੇ ਅੱਗੇ ਵਧੇ ਤਾਂ ਇਹਨਾਂ ਦਾ ਜਿਹੜਾ ਪ੍ਰਬੰਧ ਸੀ ਬੜਾ ਵੱਡਾ ਸੀਗਾ ਤੇ ਜਿਹੜਾ ਟੈਂਟ ਆ ਜਿਹੜੇ ਗਜੀਬੋ ਲਾਏ ਸੀਗੇ ਵੱਡੇ ਵੱਡੇ ਇਹਨਾਂ ਦੇ ਟੈਂਟ ਦੇ, ਸੋ ਉਹ ਵੀ ਬੜੇ ਯਾਰ ਖੁੱਲ੍ਹ ਦਿਲੀ ਨਾਲ ਲਾਏ ਹੋਏ ਸੀਗੇ ਤੇ ਬਹੁਤ ਜ਼ਿਆਦਾ ਵੱਡਾ ਟੈਂਟ ਲਗਾ ਕੇ ਪ੍ਰਦਰਸ਼ਨੀ ਲਾਈ ਹੋਈ ਸੀ, ਜਿਹਨੂੰ ਕਿ ਮਤਲਬ ਲੋਕ ਬਹੁਤ ਜ਼ਿਆਦਾ ਸੁਚੱਜੇ ਢੰਗ ਨਾਲ ਦੇਖਿਆ ਲੋਕਾਂ ਨੇ ਕਿਉਂਕਿ ਪ੍ਰਬੰਧ। ਸੋ ਇਸ ਤੋਂ ਬਾਅਦ ਮਿੱਤਰੋ ਆ ਗਿਆ ਆਪਣਾ ਸ਼ਮਸ਼ਾਦ ਦਾ ਘੋੜਾ। ਸੋ ਇਹ ਤਾਂ ਸਾਡੇ ਪਿੰਡ ਦਾ ਮਾਣ ਆ, ਜਿਹਦਾ ਘੋੜੇ ਦਾ ਨਾਮ ਆ ਖਲੀ ਬਾਦਸ਼ਾਹ। ਸੋ ਜਿਹੜਾ ਖਲੀ ਬਾਦਸ਼ਾਹ ਤੇ ਇਹਦੇ ਪਿਤਾ ਦਾ ਨਾਮ ਆ ਦਾਰਾ, ਜਿਹੜਾ ਸੀਗਾ ਖਲੀ ਦਾਰਾਪੁਰ ਵਾਲਾ, ਉਹਦਾ ਆਖਰੀ ਪੁੱਤਰ ਆ ਇਹ ਘੋੜਾ ਜਿਹਦਾ ਨਾਮ ਆ ਖਲੀ ਬਾਦਸ਼ਾਹ। ਇਸ ਘੋੜੇ ਦਾ ਕੱਦ ਆ ਜਿਹੜਾ ਉਣਹੱਤਰ ਇੰਚ ਆ, ਪੰਜਾਬ ਨਸਲ ਦਾ ਘੋੜਾ ਇਹ। ਸੋ ਇਹ ਵੀ ਬੜੀਆਂ ਰੀਝਾਂ ਦੇ ਨਾਲ ਸ਼ਮਸ਼ਾਦ ਨੇ ਪਾਲਿਆ ਤੇ ਬੜਾ ਰੂਹ ਦੇ ਨਾਲ ਇਹਦੇ ਨਾਲ ਇੱਕ ਤਰ੍ਹਾਂ ਦੇ ਨਾਲ ਹਰ ਟਾਈਮ ਆ ਜਿਹੜਾ ਇਹ ਘੋੜੇ ਨੂੰ ਦਿੱਤਾ ਖਲੀ ਬਾਦਸ਼ਾਹ। ਬੜੀ ਕੱਦ ਕਾਠ ਦਾ ਘੋੜਾ, ਬੜਾ ਸੁਨੱਖਾ ਘੋੜਾ। ਸੋ ਅੱਗੇ ਆਪਾਂ ਚੱਲਦੇ ਹਾਂ, ਸਿੱਧੂ ਸਟੱਡ ਫਾਰਮ ਵਾਲਿਆਂ ਦਾ ਟੈਂਟ ਲੱਗਿਆ ਹੋਇਆ ਸੀ। ਇਹ ਮੇਲਾ ਦਰਸ਼ਕਾਂ ਦੀ ਪੂਰੀ ਭੀੜ ਜਮ੍ਹਾਂ ਸੀ ਤੇ ਮੂਹਰੇ ਖੜਾ ਬਸ਼ੇਰਾ, ਨਾਮ ਸਰਪੰਚ, ਕੱਦ ਪੈਂਹਠ ਪਲੱਸ, ਉਮਰ ਤਕਰੀਬਨ ਅਠਾਈ ਮਹੀਨੇ ਤੇ ਇਹਦੇ ਪਿਤਾ ਦਾ ਨਾਮ ਫਰੀਡਮ ਤੇ ਦਾਦੇ ਦਾ ਨਾਮ ਰਤਨਾਗਰ ਆ। ਸੋ ਇਸ ਤਰ੍ਹਾਂ ਜਿਹੜੀ ਘੋੜਿਆਂ ਦੀ ਆਪਾਂ ਨੂੰ ਥੋੜੀ ਬਹੁਤੀ ਜਿੰਨੀ ਕੁ ਆਪਾਂ ਨੂੰ ਜਾਣਕਾਰੀ ਸੀ ਉਹਦੇ ਨਾਲ ਸਾਂਝੀ ਕੀਤੀ ਹੈ ਜੀ। ਸੋ ਬੜਾ ਵੱਡਾ ਮੇਲਾ ਸੀਗਾ, ਸੋ ਰੌਣਕਾਂ ਸੀਗੀਆਂ ਤੇ ਜੇ ਵੀਡੀਓ ਬਣਾਉਣ ਦੇ ਚੱਕਰ 'ਚ ਪੈ ਜਾਂਦੇ ਆ ਹੋ ਸਕਦਾ ਮੇਲਾ ਨਾ ਦੇਖ ਪਾਉਂਦੇ। ਸੋ ਇਸ ਕਰਕੇ ਜਿੰਨਾ ਕੁ ਸਾਡੇ ਤੋਂ ਕੈਪਚਰ ਹੋਇਆ ਸੀ ਤੁਹਾਡੇ ਨਾਲ ਸਾਂਝਾ ਕੀਤਾ। ਸੋ ਜਿੰਨੀ ਕੁ ਜਾਣਕਾਰੀ ਸਾਨੂੰ ਮਤਲਬ ਉੱਥੋਂ ਮਿਲੀ ਉਨੀ ਕੁ ਤੁਹਾਡੇ ਨਾਲ ਸਾਂਝੀ ਕੀਤੀ।
ਜੇ ਕੋਈ ਗਲਤੀ ਹੋਈ ਤਾਂ ਤੁਸੀਂ, ਤੁਹਾਨੂੰ ਪਤਾ ਹੀ ਹੈ ਕਿ ਤੁਸੀਂ ਆਪ ਹੀ ਲਾਈਨ ਦੇ ਜਾਣਕਾਰ ਹੋ, ਸੋ ਉਸ ਨੂੰ ਮਾਫ ਕਰ ਦਿਓ ਤੇ ਕਮੈਂਟਾਂ ਵਿੱਚ ਦੱਸ ਦਿਓ ਜੇ ਕੋਈ ਤੁਹਾਨੂੰ ਘਾਟ ਵਾਧ ਲੱਗੀ। ਸੋ ਇਹ ਜਿੰਨੀ ਕੋਈ ਜਾਣਕਾਰੀ ਇਕੱਤਰ ਕੀਤੀ ਤੁਹਾਡੇ ਨਾਲ ਸਾਂਝੀ ਕੀਤੀ। ਸਾਡਾ ਬੜਾ ਮਨ ਲੱਗਿਆ ਮੇਲਿਆਂ ਦੇ ਵਿੱਚ, ਕਿਉਂਕਿ ਇਹਨਾਂ ਮੇਲਿਆਂ 'ਚ ਆਪਾਂ ਨੂੰ ਆਉਣਾ ਚਾਹੀਦਾ। ਇਹਨਾਂ ਮੇਲਿਆਂ ਦੇ ਵਿੱਚ ਆ ਕੇ ਆਪਾਂ ਨੂੰ ਬੜੀ ਜਾਣਕਾਰੀ ਮਿਲਦੀ ਆ। ਆਪਾਂ ਨੂੰ ਕੋਈ ਆਪਾਂ ਕਈ ਵਾਰੀ ਕੋਈ ਮਿੱਤਰ ਪਿਆਰਾ ਸ਼ੌਕੀਨ ਹੁੰਦਾ ਇਹ ਕੰਮ ਦਾ, ਪਰ ਉਹਨੂੰ ਰਾਹ ਨਹੀਂ ਦਿਖ ਰਿਹਾ ਹੁੰਦਾ। ਸੋ ਇਹਨਾਂ ਮੇਲਿਆਂ ਦੇ ਵਿੱਚ ਆਪਾਂ ਨੂੰ ਜਿੱਥੇ ਜਾਨਵਰਾਂ ਬਾਰੇ ਪਤਾ ਲੱਗਦਾ, ਉੱਥੇ ਨਵੇਂ ਨਵੇਂ ਲੋਕਾਂ ਨਾਲ ਮਿਲਵਰਤਨ ਵੱਧਦਾ, ਨਵੇਂ ਨਵੀਆਂ ਗੱਲਾਂ ਸਿੱਖਣ ਨੂੰ ਮਿਲਦੀਆਂ ਨੇ। ਵੀਡੀਓ ਨੂੰ ਲਾਈਕ ਕਮੈਂਟ ਜ਼ਰੂਰ ਕਰਿਓ ਤੇ ਲਓ ਜੀ, ਸਾਡੀ ਵੀਡੀਓ ਨੂੰ ਦੇਖੋ ਸਾਰਾ ਮੇਲਾ ਜੀ।